ਜਦੋਂ ਮੈਂ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਕਹੂੰਗਾ, ਮੁਰਦਾਬਾਦ ਨਾ ਮਗਰ ਕਹਿ ਦਿਓ, ਠੀਕ ਆ? ਹਾਂ, ਕੋਈ ਕਈ ਵਾਰੀ ਮੌਕੇ ਆਵਾਜ਼ ਨਿਕਲ ਗਈ। ਨਹੀਂ ਨਹੀਂ ਆਮ
ਮੈਂ ਚੱਲੀ ਜਾਂਦਾ ਲੱਗੇ ਫਿਰ ਤੈਨੂੰ ਨਹੀਂ ਲੈ ਕੇ ਜਾਣਾ। ਵੇਖ ਕੇ ਕਿੱਥੇ ਜਿਹੜਾ।
ਨਹੀਂ ਹੈ ਜਿਹੜੇ ਨਾਰੇ। ਹਾਂਜੀ, ਪਿੰਡ ਕਿਹੜਾ, ਨਾਂ ਤੁਹਾਡਾ ਕੀ ਹੈ ਤੇ ਤੁਹਾਨੂੰ ਕੀ ਤਕਲੀਫ ਹੈ ਵੀ ਅੱਜ ਵੱਡੀ ਗਿਣਤੀ ਦੇ ਵਿੱਚ ਤੁਸੀਂ ਅੱਜ ਇਕੱਠੇ ਹੋਏ ਹੋ? ਕੋਈ ਮਤਲਬ ਤਕਲੀਫ ਤੁਹਾਨੂੰ ਕੀ ਹੈ? ਕੋਈ ਪਾਰਟੀ ਦਾ ਪ੍ਰਚਾਰ ਹੈ ਇੱਥੇ ਜਾਂ ਕੋਈ ਰੈਲੀ ਰੂਲੀ ਹੈ? ਕੀ ਗੱਲਬਾਤ ਕੀ ਹੈ ਇੱਥੇ?
ਨਹੀਂ ਜੀ, ਕੋਈ ਰੈਲੀ ਦਾ ਪ੍ਰਚਾਰ ਨਹੀਂ, ਕੋਈ ਪਾਰਟੀ ਦਾ ਪ੍ਰਚਾਰ ਨਹੀਂ। ਮੈਂ ਭਾਰਤੀ ਜਨਤਾ ਪਾਰਟੀ ਕੰਨੀਓ ਜ਼ਿਲ੍ਹਾ ਪ੍ਰਧਾਨ ਐਸਸੀ ਮੋਰਚਾ ਸਾਬਕਾ। ਹੁਣ ਇਸ ਵਕਤ ਮੈਂ ਬਿੰਦਰ ਸਿੰਘ ਬਾਮ, ਸਰਦਾਰ ਕਰਨ ਸਿੰਘ ਦਾ ਪੁੱਤਰ ਹਾਂ, ਪਿੰਡ ਬਾਂਬਾ ਦਾ ਰਹਿਣ ਵਾਲਾ, ਜੋ ਅੱਜ ਮੇਰਾ ਰੁਪਾਣਾ ਮੰਡਲ ਦਾ ਮੀ- ਮੀਤ ਪ੍ਰਧਾਨ ਮੇਨ ਡੀਜੇਪੀ 'ਚ, ਜੋ ਸਾਡਾ ਭਰਪਾ ਇੱਥੇ ਅੱਜ ਮੈਂ ਇਕੱਠ ਕੀਤਾ ਜਾਂ ਭਰਪੇ ਨੇ ਮੈਨੂੰ ਬੁਲਾਇਆ ਜਾਂ ਮੈਂ ਭਰਪੇ ਤੋਂ ਵੋਟਾਂ ਲਈਆਂ। ਜਿਹੜੀ ਅੱਜ ਆਹ ਤਾਰ ਆ, ਜਗਤਾਰ ਸਿੰਘ ਮੋਹਲਾ ਐਸਡੀਓ ਅਰਨੀ ਵਾਲਾ ਮੁਕਤਸਰ ਸਾਹਿਬ ਦੇ ਅਸੀਂ ਜਾ ਬਿਜਲੀ ਘਰ ਐਚ ਆਈ ਐਸੀ ਨੂੰ ਮਿਲੇ ਆਏ ਆ। ਮੇਰੇ ਨਾਲ ਸਾਡੇ ਭਾਈ ਸਾਹਿਬ ਪਾਲ ਸਿੰਘ ਮੈਂਬਰ ਸਾਬਕਾ ਪਿੰਡ ਬਾਮ ਤੋਂ ਹੈ। ਇਸ ਗਲੀ ਦਾ ਸਾਰਾ ਕਾਰਜਕਾਰੀ ਇਹਦੇ ਕੋਲੇ ਆ, ਇਹ ਗਲੀ 'ਚ ਰਹਿੰਦਾ, ਜਿਹਦੇ ਵਿੱਚ ਘੱਟ ਤੋਂ ਘੱਟ ਅਠਾਈ ਉਨੱਤੀ ਮੀਟਰ ਲੱਗੇ ਪਏ ਆ। ਇਹ ਤਾਰ ਨੂੰ ਦੀ ਮਿੰਨਤਾਂ ਕੱਢ ਕੇ ਪੈ ਗਏ। ਇਹ ਤਾਰ ਨੂੰ ਵੀ ਅੱਜ ਹੱਥ ਕਿਸੇ ਬੰਦੇ ਦਾ ਵੀ ਲੱਗ ਜਾਵੇ, ਇਹ ਤਾਰ ਦੀ ਕਦੋਂ ਵੀ ਮੌਤ ਹੋਈ, ਜ਼ਿੰਮੇਵਾਰ ਬਿਜਲੀ ਮਹਿਕਮਾ ਜਗਤਾਰ ਸਿੰਘ ਮੋਹਲਾ ਤੇ ਜਾਂ ਐਸਡੀਓ ਹੋਊਗਾ ਜਾਂ ਮੁਕਤਸਰ ਦੇ ਬਿਜਲੀ ਮਹਿਕਮਾ ਤੇ ਜਾਂ ਆਮ ਪਾਰਟੀ ਦੀ ਸਰਕਾਰ ਕਰ ਰਹੀ ਅੱਜ, ਉਹ ਜ਼ਿੰਮੇਵਾਰ ਇਸ ਹਾਦਸੇ ਦਾ ਹੋਊਗਾ। ਸਾਨੂੰ ਬਹੁਤ ਤਕਲੀਫਾਂ, ਸਾਡੇ ਪਾਣੀ ਸਮੱਸਿਆ ਇਸ ਬਸਤੀ ਦੇ ਵਿੱਚ ਬਹੁਤ ਵੱਡੀ। ਕਿੰਨੇ ਵੀ ਮੇਰਾ ਭਾਈਚਾਰਾ ਖੜਾ ਹੈ, ਮੇਰਾ ਭਰਪਾ ਆਪਦਾ ਭਰਪਾ ਖੜਾ ਹੈ। ਇਹ ਭਰਪੇ ਨੇ ਕੋਈ ਵੀ ਕੰਮ ਕੀਤਾ ਆਪਦੇ ਭਰਪੇ ਵਾਸਤੇ ਅਸੀਂ ਵੋਟਾਂ ਪਾਉਣੇ, ਆਪਦੇ ਸਹੂਲਤ ਵਾਸਤੇ। ਸਾਨੂੰ ਇਸ ਵਕਤ ਕੋਈ ਬਾਂਬਾ ਦੇ ਵਿੱਚ ਸਹੂਲਤ ਨਹੀਂ ਮਿਲ ਰਹੀ। ਪਾਣੀ ਕੰਨਿਓ ਇੰਨੀ ਗਰਮੀ, ਅੱਤ ਦੀ ਗਰਮੀ ਆ ਅੱਜ, ਜਿਹੜਾ ਪਾਣੀ ਨਹੀਂ ਸਾਡੇ ਆ ਰਿਹਾ। ਬਿਜਲੀ ਅੱਤ ਦੀ ਗਰਮੀ ਆ। ਸਾਡੇ ਛੇ ਵਜੇ ਬੰਦੇ ਤੜਕੇ ਨਿਕਲ ਜਾਂਦੇ, ਸ਼ਾਮ ਨੂੰ ਛੇ ਵਜੇ ਸੱਤ ਵਜੇ ਆਉਂਦੇ ਬਾਹਰ ਝੋਨਾ ਲਾ ਕੇ, ਅੱਗੋਂ ਬਿਜਲੀ ਬੰਦ ਕਰ। ਸਾਨੂੰ ਪੰਦਰਾਂ ਦਿਨ ਹੋ ਗਏ ਤਾਰ ਮਗਰ ਲੱਭਦੇ। ਇਹ ਜਗਤਾਰ ਸਿੰਘ ਜੇਈ ਸਾਡੇ ਨਹੀਂ ਆਖੇ ਲੱਗਦਾ, ਐਸਡੀਓ ਸਾਡੇ ਨਹੀਂ ਆਖੇ ਲੱਗਦਾ। ਜੇ ਕੋਈ ਹਾਦਸਾ ਹੋ ਗਿਆ ਇਸ ਤਾਰ ਦੇ ਉੱਤੇ ਤੇ ਜ਼ਿੰਮੇਵਾਰ ਜਾਂ ਤਾਂ ਸਰਕਾਰ ਭਗਵੰਤ ਮਾਨ ਦੀ ਆ, ਆਮ ਪਾਰਟੀ ਦੀ, ਤੇ ਜਾਂ ਬਿਜਲੀ ਮਹਿਕਮਾ ਜ਼ਿੰਮੇਵਾਰ ਆ। ਇਹਦੇ 'ਚ ਜੋ ਅਸੀਂ ਕੋਈ ਨਾਅਰੇਬਾਜ਼ੀ ਨਹੀਂ ਕਰਨ ਲੱਗੇ ਜਾਂ ਅਸੀਂ ਕੋਈ ਬੋਲਣ ਨਹੀਂ ਲੱਗੇ।
ਜਾਂ ਮੈਂ ਲੀਡਰੀ ਨਹੀਂ ਕਰਨ ਲੱਗਾ। ਮੈਂ ਬੇਨਤੀ ਸਰਕਾਰ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਸਾਡਾ ਭਰਪੇ ਨੂੰ ਦੁਖੀ ਨਾ ਕਰੋ। ਅਸੀਂ ਅੱਗੇ ਦੁਖੀ ਆ, ਉੱਤੋਂ ਸਾਨੂੰ ਰੱਬ ਨੇ ਦੁਖੀ ਕੀਤਾ, ਉੱਤੋਂ ਸਰਕਾਰ ਦੁਖੀ ਕਰ ਰਹੀ ਆ। ਜੋ ਸਾਡੇ ਕੋਲ ਕੋਈ ਆਟਾ ਦਾਲ ਹੈ ਨਹੀਂ ਜੀ, ਕੋਈ ਲੈਣਾ ਦੇਣਾ, ਅਸੀਂ ਆਪਦੀ ਕਮਾ ਕੇ ਖਾਂਦੇ। ਰਾਤ ਨੂੰ ਰਾਤ ਬਿਜਲੀ ਦਸ ਵਜੇ ਦੀ ਬੰਦ ਹੋਈ ਹੈ ਤੇ ਇੱਕ ਵਜੇ ਰਾਤ ਬੰਦ ਹੋਈ ਹੈ, ਫੇਰ ਆ ਤਾਰ ਸੜ ਗਈ ਆ। ਇਹ ਇਹ ਤਾਰ ਦੇ ਜੋੜ ਲਾਉਣ ਪਿੱਛੇ ਪੱਚੀ ਸੌ ਰੁਪਿਆ ਲੱਗ ਗਿਆ, ਪੱਚੀ ਸੌ। ਬਾਹਰੋਂ ਬੰਦਾ ਦੋ ਸੌ ਕਮਾ ਕੇ ਲਾਉਂਦਾ, ਅਸੀਂ ਪੰਜਾਹ ਪੰਜਾਹ ਰੁਪਏ ਇਕੱਠੇ ਕਰਕੇ ਇਹਨਾਂ ਲੋਕਾਂ ਨੂੰ ਪਾਉਣੇ ਆ। ਤਾਰ ਪ੍ਰਾਈਵੇਟ ਬੰਦਾ ਲਾ ਕੇ ਜਾਂਦਾ। ਇਹਨਾਂ ਦੀ ਕੋਈ ਕਿਸੇ ਦੀ ਸੁਣਾਈ ਨਹੀਂ, ਨਾ ਸਾਡੀ ਸਰਕਾਰ ਸੁਣਦੀ ਆ, ਨਾ ਸਾਡੇ ਬਿਜਲੀ ਮਹਿਕਮਾ ਸੁਣਦਾ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਪਾਰਟੀ ਨੂੰ ਮੁਰਦਾਬਾਦ ਕਹਿਣਾ ਕਿਸੇ ਨੂੰ।